ਹੋਰ ਭਾਜੀ, ਠੀਕ ਠਾਕ ਆ? ਕੰਮਕਾਰ ਵਧੀਆ?
ਸਰਦਾਰ ਜੀ, ਮੈਂ ਆ ਗਈ। ਆ ਮੇਰੇ ਭਰਾ ਦਾ ਰੋਕਾ ਹੋ ਗਿਆ।
तो क्या नाचूं मैं?
ਆ ਲੱਡੂ ਖਾਓ ਤੁਸੀਂ।
ਇਹ ਕਾਹਦੇ ਲੱਡੂ ਆ?
ਇਹਨਾਂ ਨੂੰ ਵੀ ਦਿਓ। ਆ ਫੜੇ ਫੜੇ ਫੜੋ ਫੜੋ ਫੜੋ, ਇਹਨਾਂ ਨੂੰ ਵੀ ਦਿਓ।
ਅੱਛਾ, ਸਾਲੇ ਦਾ ਰੋਕਾ ਹੋ ਗਿਆ।
ਆ ਲੋ। ਸਾਲਾ ਕਿਹਨੂੰ ਕਿਹਾ?
मरना तेरे को डर नहीं लगता?
ਓਏ ਹੋ, ਤੇਰਾ ਭਰਾ ਉਹ ਸਾਲਾ ਹੀ ਹੋਇਆ, ਹੋਰ ਕੀ ਹੋਇਆ?
ਚਲੋ ਠੀਕ ਆ। ਹਾਂ, ਆ ਨਾਲੇ 5100 ਰੁਪਇਆ ਸਗਨ ਵੀ ਦਿੱਤਾ ਆ। ਤੁਸੀਂ ਖਾਓ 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 ਲੱਡੂ।
ਲੈ ਬਈ, ਖਾ ਯਾਰ ਲੱਡੂ।
ਉਹ ਭਰਾਵਾ, ਮੈਂ ਤਾਂ ਇੱਕ ਵਾਰ ਲੱਡੂ ਖਾ ਕੇ ਪਛਤਾਉਂਦਾ ਪਿਆ, ਮੈਂ ਤਾਂ ਨਹੀਂ ਖਾਣਾ ਲੱਡੂ।
ਉਹ ਖਾਲਾ ਭਰਾਵਾ, ਮੇਰੇ ਗਲ 20 ਸਾਲ ਪਹਿਲਾਂ ਵਿਪਤਾ ਪਾਈ ਸੀ, ਉਹਨਾਂ ਦੇ ਗਲ ਵਿਪਤਾ ਪੈ ਗਈ, ਇਸੇ ਕਰਕੇ ਹੀ ਖਾਲਾ। ਉਹਨਾਂ ਨੂੰ ਪਤਾ ਤਾਂ ਲੱਗੂ ਵਿਪਤਾ ਹੁੰਦੀ ਕੀ ਆ, ਕਿਸੇ ਦੇ ਗਲੇ ਪਾਣੀ ਤੇ ਆਪਣੇ ਗਲੇ ਪੈਣੀ।
ਇਹ ਠੀਕ ਹੈ। ਹੁੰਦੀ ਕੀ ਆ?
ਮੈਨੂੰ ਤਾਂ ਲੱਡੂ ਸਵਾਦ ਹੀ ਬਹੁਤ ਲੱਗਦਾ ਆ।
ਆਹ ਸ਼ਗਨ ਦਿਖਾਉਂਦੀ ਫਿਰਦੀ ਆ 5100 ਰੁਪਈਆ।
ਹਾਂ,
ਤੇਰੇ ਤੇ 51,000 ਰੁਪਏ ਸ਼ਗਨ ਪਊ ਤੇਰੇ ਤੋਂ, ਲੱਖ ਰੁਪਏ ਤੇਰਾ ਉੱਪਰ ਲਵਾਊ ਇਹ, ਤੇ ਤੂੰ ਤਾਂ ਲੱਗ ਗਿਆ 1.5 ਲੱਖ ਨੂੰ ਥੱਲੇ।
ये बड़ी अच्छी बात कही आप।
ਫਿਰ ਯਾਨੀ ਆ ਲੱਡੂ ਜਿਹੜਾ ਹੈ 1.5 ਲੱਖ ਦਾ ਪੈ ਰਿਹਾ ਹੁਣ।
ਇਹ 1.5 ਲੱਖ ਦਾ ਇੱਕ ਲੱਡੂ ਪੈਣਾ, ਖਾ ਲਾ ਸਵਾਦ ਨਾਲ ਖਾ ਲਾ ਇਹਨੂੰ।
ਮਨ ਤਾਂ ਨਹੀਂ ਕਰਦਾ, ਪਰ ਹੁਣ ਖਾ ਲੈਂਦੇ ਹਾਂ, ਹੁਣ ਕੀ ਕਰੀਏ, ਸਾਲੇ ਦਾ ਵਿਆਹ ਜੋ ਹੋਇਆ।
ਪਰ ਖਾਣਾ ਪੈਣਾ, ਖੁਸ਼ੀ ਆ।
ए रहा नहीं जाता, तड़प ही ऐसी है ना।
ਇਹੋ ਜਿਹੇ ਦੋਸਤ ਨਾ ਘਰੇ ਲਿਆਇਆ ਕਰੋ, ਮੈਨੂੰ ਨਹੀਂ ਚੰਗੇ ਲੱਗਦੇ। ਤੀਜੇ ਕੁ ਦਿਨ ਦੋਸਤ ਲੈ ਆਉਂਦੇ ਆ, ਮੇਰੇ ਘਰ ਵਾਲੇ ਭੜਕਾਈ ਜਾਂਦੇ। ਦੱਸ, ਮੇਰੇ ਭਰਾ ਦਾ ਵਿਆਹ।